ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਕਵਿਤਾ ਕਹਿਣ ਲੱਗੇ ਹਾਂ, ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਹੈ। ਬੜੇ ਪਿਆਰ ਨਾਲ ਸੁਣੋ ਜੀ। ਨਵਾਂ ਹੈ ਅੱਜ ਜ਼ਮਾਨਾ ਆਇਆ, ਪੁਰਾਣੇ ਲਾਈ ਉਡਾਰੀ। ਹਰ ਇੱਕ ਬੰਦੇ ਨੇ ਆਪਣੀ ਨਵੀਂ ਸੋਚ ਉਸਾਰੀ। ਹਰ ਇੱਕ ਮਾਂ ਬਾਪ ਦਾ ਸੁਪਨਾ ਉੱਚੀ ਲਾਵੇ ਉਡਾਰੀ। ਚੰਗੇ ਸਕੂਲ 'ਚ ਪੜ੍ਹ ਲਿਖ ਜਾਵੇ ਮੇਰੀ ਔਲਾਦ ਵਿਚਾਰੀ। ਚੰਗੀ ਹੈ ਇਹ ਹੈ ਇੰਗਲਿਸ਼ ਤੇ ਹਿੰਦੀ ਸਾਨੂੰ ਬੋਲ ਸੁਣਾਵੇ, ਨਾ ਇਹ ਪੰਜਾਬੀ ਬੋਲੇ ਹਰ ਕੋਈ ਮਾਂ ਪਿਓ ਚਾਹੇ। ਸਾਡੀ ਅੱਜ ਸੋਚ ਨੇ ਪਤਾ ਨਹੀਂ ਕਿੱਧਰ ਲਾਈ ਉਡਾਰੀ। ਆਪਣੀ ਅੱਜ ਮਾਂ ਬੋਲੀ ਪੰਜਾਬੀ ਦਿਲ ਚੋਂ ਜਾਣ ਭੁਲਾਈ। ਪੰਜਾਬੀ ਬੋਲਣ ਵਾਲੇ ਨੂੰ ਅਨਪੜ੍ਹ ਲੋਕ ਨੇ ਕਹਿੰਦੇ, ਇੰਗਲਿਸ਼ ਬੋਲਣ ਵਾਲੇ ਲਾਗੇ ਲੋਕੀਂ ਢੁੱਕ ਢੁੱਕ ਬਹਿੰਦੇ। ਫਖਰ ਮਹਿਸੂਸ ਹੈ ਕਰਦਾ ਜੇ ਕੋਈ ਇੰਗਲਿਸ਼ ਬੋਲ ਸੁਣਾਵੇ, ਪੰਜਾਬੀ ਬੋਲਣ ਵਾਲੇ ਦਾ ਹੈ ਹਰ ਕੋਈ ਮਖੌਲ ਉਡਾਵੇ। ਹਰ ਇੱਕ ਭਾਸ਼ਾ ਦਾ ਹੈ ਹੋਣਾ ਗਿਆਨ ਜ਼ਰੂਰੀ, ਹਰ ਇੱਕ ਭਾਸ਼ਾ ਦਾ ਹੈ ਹੋਣਾ ਗਿਆਨ ਜ਼ਰੂਰੀ, ਲੇਕਿਨ ਪੰਜਾਬੀ ਭਾਸ਼ਾ ਸਾਡੀ ਰਹਿ ਨਾ ਜਾਏ ਅਧੂਰੀ। ਗੁਰਮੁਖੀ ਅੱਜ ਕੋਈ ਨਾ ਪੜ੍ਹਦਾ ਸਤਿਗੁਰਾਂ ਦੀ ਸਤਿਕਾਰੀ, ਬਾਬਾ ਜੀ ਨੇ ਬਾਣੀ ਸਾਰੀ ਗੁਰਮੁਖੀ ਵਿੱਚ ਉਚਾਰੀ। ਜਿਸ ਨੂੰ ਪੜ੍ਹ ਕੇ ਹਰ ਕੋਈ ਬੰਦਾ ਭਵਸਾਗਰ ਤਰ ਜਾਵੇ, ਜਨਮ ਮਰਨ ਦੇ ਗੇੜ 'ਚ ਬੰਦਾ ਫੇਰ ਕਦੇ ਨਾ ਆਵੇ। ਆਓ ਸਾਰੇ ਰਲ ਮਿਲ ਗੁਰਮੁਖੀ ਸਿੱਖੋ ਤੇ ਸਿਖਾਓ, ਆਪਣੇ ਬੱਚਿਆਂ ਨੂੰ ਵੀ ਤੁਸੀਂ ਪੰਜਾਬੀ ਜ਼ਰੂਰ ਪੜ੍ਹਾਓ। ਸੁਖੀ ਜੇ ਰਹਿਣਾ ਜ਼ਿੰਦਗੀ ਦੇ ਵਿੱਚ, ਚੰਗੇ ਕਰਮ ਕਮਾਓ। ਆਪ ਪੜ੍ਹੋ ਤੇ ਬੱਚਿਆਂ ਨੂੰ ਵੀ ਬਾਣੀ ਬੋਲ ਸੁਣਾਵੋ। ਰਲ ਮਿਲ ਆਓ ਵਾਤਾਵਰਨ ਨੂੰ ਫਿਰ ਖੁਸ਼ਹਾਲ ਬਣਾਈਏ। ਕੁਝ ਪਲ ਕੱਢ ਜ਼ਿੰਦਗੀ ਵਿੱਚ ਹਰਿਆਲੀ ਲੈ ਆਈਏ। ਗੁਰੂਆਂ ਦੇ ਇਹ ਪੰਜ ਆਬ ਨਾਲ ਦਿਲੀ ਪਿਆਰ ਵਧਾਈਏ। ਵੱਲ ਮਾਂ ਬੋਲੀ ਪੰਜਾਬੀ ਨੂੰ ਦਿਲ ਵਿੱਚ ਫੇਰ ਵਸਾਈਏ। ਗੁਰੂਆਂ ਦੇ ਇਹ ਪੰਜ ਆਬ ਨਾਲ ਦਿਲੀ ਪਿਆਰ ਵਧਾਈਏ। ਵੱਲ ਮਾਂ ਬੋਲੀ ਪੰਜਾਬੀ ਨੂੰ ਦਿਲ ਵਿੱਚ ਫੇਰ ਵਸਾਈਏ। ਵੱਲ ਮਾਂ ਬੋਲੀ ਪੰਜਾਬੀ ਨੂੰ ਦਿਲ ਵਿੱਚ ਫੇਰ ਵਸਾਈਏ। ਜੇ ਇਹ ਮੇਰੀ ਕਵਿਤਾ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਪਿਆਰ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।